ਗਿੱਦੜਬਾਹਾ ਹਲਕੇ ਨੂੰ ਵਾਕਿਆ ਹੀ ਵਧੀਆ ਲੀਡਰ ਮਿਲਿਆ। ਗਿੱਦੜਬਾਹਾ ਹਲਕੇ ਦੇ ਲੋਕਾਂ ਨੇ ਗਿੱਦੜਬਾਹਾ ਤੋਂ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਕੰਮਾਂ ਦੇ ਲਈ ਜਿਤਾਇਆ। ਹਰਦੀਪ ਸਿੰਘ ਡਿੰਪੀ ਢਿੱਲੋਂ ਨਾਂ ਦਾ ਲੀਡਰ ਨਹੀਂਗਾ, ਨਾਂ ਦਾ ਐਮਐਲਏ ਨਹੀਂ, ਕੰਮਾਂ ਦਾ ਐਮਐਲਏ ਆ। ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਸਿਫਤ ਕਰਨੀ ਬਣਦੀ ਆ, ਕਿਉਂਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਗਿੱਦੜਬਾਹਾ ਦੇ ਵਿੱਚ ਉਹ ਕੰਮ ਕਰਕੇ ਦਿਖਾਏ ਆ ਜਿਹੜੇ ਹੁਣ ਤੱਕ 70 ਸਾਲਾਂ ਦੇ ਵਿੱਚ ਨਹੀਂ ਹੋਏ। ਕਈ ਲੀਡਰ ਇੱਥੋਂ ਜਿੱਤ ਕੇ ਵੀ ਗਏ ਆ, ਹੋਰ ਜਗ੍ਹਾ ਤੇ ਵੀ ਉਹਨਾਂ ਨੇ ਇਲੈਕਸ਼ਨ ਲੜਿਆ, ਪਰ ਜਿਹੜਾ ਸਵਾਦ ਗਿੱਦੜਬਾਹਾ ਹਲਕੇ ਦੇ ਵਿੱਚ ਇਸ ਟਾਈਮ ਤੇ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਰਿਹਾ, ਉਹ ਕਿਸੇ ਵੀ ਲੀਡਰ ਨੇ 70 ਸਾਲਾਂ ਦੇ ਵਿੱਚ ਨਹੀਂ ਦਿੱਤਾ। ਭਾਵੇਂ ਗਿੱਦੜਬਾਹਾ ਹਲਕੇ ਦਾ ਵਿਕਾਸ ਆ, ਸ਼ਹਿਰ ਦਾ ਵਿਕਾਸ ਆ, ਪਿੰਡਾਂ ਦਾ ਵਿਕਾਸ ਆ। ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਜਦੋਂ ਜਿਮਨੀ ਚੋਣ ਜਿੱਤੀ ਆ, ਇੱਕ ਮੰਥ ਦੇ ਵਿੱਚ ਹੀ ਜਿਹੜੇ ਗਿੱਦੜਬਾਹਾ ਹਲਕੇ ਦੇ ਵਿੱਚ ਜਿਹੜੇ ਕੰਮ ਸ਼ੁਰੂ ਕਰ ਦਿੱਤੇ ਸੀ। ਭਾਵੇਂ ਉਹ ਲੰਬੀ ਵਾਲੀ ਸੜਕ ਆ, ਭਾਵੇਂ ਹੁਸਨਰ ਪਿੰਡ ਵਾਲੀ ਸੜਕ ਆ, ਸਰਕਾਰੀ ਹਸਪਤਾਲ ਜਿਹੜਾ ਗਿੱਦੜਬਾਹਾ ਦੇ ਵਿੱਚ ਆ ਉਹਦਾ ਕੰਮ ਆ, ਗਿੱਦੜਬਾਹਾ ਸ਼ਹਿਰ ਦਾ ਸੀਵਰੇਜ ਦਾ ਕੰਮ ਆ, ਪਿੰਡਾਂ ਦੀਆਂ ਗਲੀਆਂ ਦਾ ਕੰਮ ਆ, ਕਿਸਾਨਾਂ ਦੇ ਖਾਲਾਂ ਦਾ ਕੰਮ ਆ, ਹੋਰ ਕਈ ਕੰਮ ਆ ਜਿਹੜੇ ਗਿੱਦੜਬਾਹਾ ਹਲਕੇ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਅਗਵਾਈ ਦੇ ਵਿੱਚ ਜਿਹੜੇ ਕੰਮ ਪਿੰਡਾਂ ਦੇ ਵਿੱਚ ਚੱਲ ਰਹੇ ਆ। ਉਹਦੇ ਨਾਲ ਉਹਦਾ ਭਰਾ ਸ਼ਨੀ ਢਿੱਲੋਂ, ਉਹ ਵੀ ਕਹਿੰਦੇ ਚਟਾਨ ਵਾਂਗੂ ਨਾਲ ਖੜਾ। ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਕਹਿੰਦਾ ਉਹਦਾ ਸਹਿਯੋਗ ਦੇ ਰਿਹਾ। ਉਧਰੋਂ ਕਹਿੰਦੇ ਜਿਹੜਾ ਹਰਦੀਪ ਸਿੰਘ ਡਿੰਪੀ ਢਿੱਲੋਂ ਦਾ ਮੁੰਡਾ ਪਵੀ ਢਿੱਲੋਂ, ਕਹਿੰਦੇ ਗਿੱਦੜਬਾਹਾ ਸ਼ਹਿਰ ਨੂੰ ਗੋਦ ਲਈ ਬੈਠਾ। ਕਹਿੰਦੇ ਗਿੱਦੜਬਾਹਾ ਸ਼ਹਿਰ ਦੇ ਵਿੱਚ ਕਹਿੰਦੇ ਕੋਈ ਵੀ ਕੰਮ ਆ ਜਿਹੜਾ ਪਵੀ ਢਿੱਲੋਂ ਆ ਜਿਹੜਾ ਆਪਦੀ ਦੇਖ ਰੇਖ ਦੇ ਵਿੱਚ ਕਰਵਾਉਂਦਾ। ਤੇ ਤੀਜੇ ਨੰਬਰ ਤੇ ਜਿਹੜਾ ਆਉਂਦਾ ਅਬੇ ਢਿੱਲੋਂ, ਹਰਦੀਪ ਸਿੰਘ ਡਿੰਪੀ ਢਿੱਲੋਂ ਦਾ ਭਤੀਜਾ, ਸ਼ਨੀ ਢਿੱਲੋਂ ਦਾ ਮੁੰਡਾ ਅਬੇ ਢਿੱਲੋਂ, ਕਹਿੰਦੇ ਉਹ ਵੀ ਹਲਕੇ ਦੇ ਵਿੱਚ ਪੂਰਾ ਸਰਗਰਮ ਆ, ਖੇਡਾਂ ਦੇ ਵੱਲ ਨੌਜਵਾਨਾਂ ਨੂੰ ਜੋੜ ਰਿਹਾ, ਗਰਾਊਂਡਾਂ ਦੀਆਂ ਨੁਹਾਰਾਂ ਜਿਹੜਾ ਗਿੱਦੜਬਾਹਾ ਹਲਕੇ ਦੇ ਵਿੱਚ ਉਹ ਚੇਂਜ ਕਰਾ ਰਹੇ ਆ। ਤੇ ਗਰਾਊਂਡ ਆ ਜਿਹੜੇ ਗਿੱਦੜਬਾਹਾ ਹਲਕੇ ਦੇ ਵਿੱਚ ਉਹ ਗਰਾਊਂਡ ਨਵੇਂ ਬਣਾਉਣ ਦੇ ਜਿਹੜੇ ਸੁਪਨੇ ਦੇਖ ਰਹੇ ਆ। ਕਾਫੀ ਸੱਚ ਵੀ ਆ। ਕਹਿੰਦੇ ਕਿ ਸ਼ਲਾਘਾ ਕਰਨੀ ਬਣਦੀ ਆ। ਮੈਂ ਇਸ ਲਈ ਉਹਨਾਂ ਦੀ ਸ਼ਲਾਘਾ ਕਰਦਾ ਕਿਉਂਕਿ ਮੈਨੂੰ ਲੱਗਿਆ ਹਰਦੀਪ ਸਿੰਘ ਡਿੰਪੀ ਢਿੱਲੋਂ, ਸ਼ਨੀ ਢਿੱਲੋਂ, ਅਬੇ ਢਿੱਲੋਂ, ਪੂਰਾ ਪਰਿਵਾਰ ਇਹਨਾਂ ਦਾ ਗਿੱਦੜਬਾਹਾ ਹਲਕੇ ਦੀ ਸੇਵਾ ਦੇ ਲਈ ਪੂਰਾ ਸਰਗਰਮ ਆ। ਤੁਸੀਂ ਖੁਦ ਜਾ ਕੇ ਗਿੱਦੜਬਾਹਾ ਹਲਕੇ ਦੇ ਵਿੱਚ ਚੈੱਕ ਕਰ ਸਕਦੇ ਹੋ ਪਿੰਡਾਂ ਦੀਆਂ ਸੜਕਾਂ। ਜਦੋਂ ਰਾਜਨੀਤੀ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਜਿੱਤ ਪ੍ਰਾਪਤ ਕੀਤੀ ਸੀ, ਉਦੋਂ ਥੋੜੇ ਟਾਈਮ ਬਾਅਦ ਹੀ ਗਿੱਦੜਬਾਹਾ ਹਲਕੇ ਦੇ ਵਿੱਚ ਜਿਹੜੇ ਕੰਮ ਸਟਾਰਟ ਹੋ ਗਏ ਸੀਗੇ। ਗਿੱਦੜਬਾਹਾ ਦੇ ਲਈ ਹਰਦੀਪ ਸਿੰਘ ਡਿੰਪੀ ਢਿੱਲੋਂ ਹੋਰ ਕਈ ਪ੍ਰੋਜੈਕਟ ਲੈ ਕੇ ਆ ਰਹੇ ਆ। ਇੱਕ ਇਹਨਾਂ ਨੇ ਕਦਮ ਚੁੱਕਿਆ ਸੀ ਗਿੱਦੜਬਾਹਾ ਨੂੰ ਲਿਫਾਫਾ ਮੁਕਤ ਕਰਨ ਦਾ, ਉਹਦੇ ਵਿੱਚ ਵੀ ਇਹ ਆਪਦਾ ਯੋਗਦਾਨ ਪਾ ਰਹੇ ਆ।
ਜਿਹੜੇ ਹੈਂਡੀਕੈਪਟ ਵੀਰ ਸੀਗੇ, ਉਹਨਾਂ ਨੂੰ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਕੈਂਪ ਲਗਾ ਕੇ ਵੀਲ ਚੇਅਰ, ਬੈਟਰੀ ਨਾਲ ਚੱਲਣ ਵਾਲੀਆਂ ਜਿਹੜੀਆਂ ਉਹਨਾਂ ਦੀਆਂ ਟਰਾਈਸਾਈਕਲ ਆ, ਉਹ ਉਹਨਾਂ ਨੂੰ ਮੁਹੱਈਆ ਕਰਵਾਏ ਆ। ਹੋਰ ਕਈ ਕੰਮ ਆ ਜਿਹੜੇ ਗਿੱਦੜਬਾਹਾ ਦੇ ਵਿੱਚ। ਮੈਨੂੰ ਲੱਗਦਾ ਕਿ ਗਿੱਦੜਬਾਹਾ ਦੀ ਗੱਲ ਜੇ ਆਪਾਂ ਛੱਡਦੇ ਹੋਏ, ਪੰਜਾਬ ਦੇ ਵਿੱਚ ਵੀ ਐਮਐਲਏ ਨੇ ਉਹ ਕੰਮ ਨਹੀਂ ਕੀਤੇ ਕਿ ਹਜੇ ਤੱਕ ਜਿਹੜੇ ਗਿੱਦੜਬਾਹਾ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਕਰ ਰਿਹਾ। ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਦੇਖ ਸਕਦੇ ਹੋ। ਜ਼ਰੂਰੀ ਨਹੀਂ ਕਿ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਰਿਹਾ, ਤੁਸੀਂ ਅੱਖੀਂ ਦੇਖ ਸਕਦੇ ਹੋ ਪਿੰਡਾਂ ਦੇ ਵਿੱਚ ਜਿਹੜੇ ਕੰਮ ਚੱਲ ਰਹੇ ਆ ਜਾਂ ਹੋਣੇ ਆ। ਸਵੇਰ 9 ਵਜੇ ਤੋਂ ਪਹਿਲਾਂ ਹਰਦੀਪ ਸਿੰਘ ਡਿੰਪੀ ਢਿੱਲੋਂ ਲੋਕਾਂ ਦੀ ਸੇਵਾ ਦੇ ਵਿੱਚ ਪਰਿਵਾਰ ਸਮੇਤ ਹਾਜ਼ਰ ਹੋ ਜਾਂਦਾ। ਉਸ ਤੋਂ ਬਾਅਦ ਪਿੰਡਾਂ ਦੇ ਕੰਮਾਂ ਦੇ ਦੌਰੇ, ਵਿਆਹ, ਭੋਗ, ਜਿਹੜੇ ਵੀ ਉਹਨਾਂ ਦੇ ਕੰਮ ਮਿਥੇ ਹੁੰਦੇ, ਉਹਨਾਂ ਦੇ ਵਿੱਚ ਸ਼ਾਮਲ ਹੁੰਦੇ ਆ। ਦੱਸਣ ਦੀ ਲੋੜ ਨਹੀਂ ਗੀ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਕੀ ਚੀਜ਼ ਆ ਹੁਣ, ਤੁਸੀਂ ਭਲੀ ਭਾਂਤ ਜਾਣਦੇ ਹੋ। ਤੇ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਵੀ ਦੱਸਣ ਦੀ ਲੋੜ ਨਹੀਂ ਗੀ ਕਿ ਮੈਂ ਪਿੰਡਾਂ ਦੇ ਗਿੱਦੜਬਾਹਾ ਹਲਕੇ ਦਾ ਵਿਕਾਸ ਕਰਾ ਰਿਹਾ ਜਾਂ ਮੈਂ ਕੰਮ ਕਰਾ ਰਿਹਾ। ਮੂੰਹੋਂ ਬੋਲਦੇ ਆ ਉਹਦੇ ਕੰਮ, ਮੂੰਹੋਂ। ਇਹ ਵੀਡੀਓ ਤੇ ਯਕੀਨ ਨਾ ਕਰਿਓ, ਜੇ ਤੁਸੀਂ ਦੇਖਣਾ ਗਿੱਦੜਬਾਹਾ ਹਲਕੇ ਦੇ ਵਿੱਚ ਵਿਜ਼ਿਟ ਕਰਕੇ ਜ਼ਰੂਰ ਚੈੱਕ ਕਰਿਓ। ਮੈਨੂੰ ਲੱਗਿਆ, ਮੈਂ ਜਿੱਥੋਂ ਤੱਕ ਵੇਖਿਆ ਕਿ ਯਾਰ ਚੰਗੇ ਕੰਮਾਂ ਦੀ ਸ਼ਲਾਘਾ ਕਰਨੀ ਬਣਦੀ ਆ। ਸਾਰਿਆਂ ਨੂੰ ਪਤਾ ਕਿ ਗਿੱਦੜਬਾਹਾ ਦੀ ਸਥਿਤੀ ਹੁਣ ਕੀ ਆ, ਪਹਿਲਾਂ ਕੀ ਸੀਗੀ, ਠੀਕ ਆ। ਤੇ ਅਸੀਂ ਇਹੀ ਆਸ ਕਰਦੇ ਆ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਜਿਵੇਂ ਆਪਣੇ ਰਾਜਨੀਤਿਕ ਸਫ਼ਰ ਦੇ ਵਿੱਚ ਚੱਲ ਰਹੇ ਆ, ਇਸੇ ਤਰ੍ਹਾਂ ਹੀ ਜਿਹੜੀ ਉਹਨਾਂ ਨੇ ਆਪਣੀ ਪਛਾਣ ਬਣਾਈ ਹੋਈ ਆ, ਇਸੇ ਪਛਾਣ ਨੂੰ ਅੱਗੇ ਲੈ ਕੇ ਜਾਣ, ਇਸੇ ਤਰ੍ਹਾਂ ਪਿੰਡਾਂ ਦਾ, ਗਿੱਦੜਬਾਹਾ ਹਲਕੇ ਦਾ ਨਾਮ ਆ ਜਿਹੜਾ ਰੌਸ਼ਨ ਕਰਨ। ਅਸੀਂ ਚਾਹੁੰਦੇ ਹਾਂ ਕਿ ਗਿੱਦੜਬਾਹਾ ਤੋਂ ਉੱਠ ਕੇ ਉਹ ਪੰਜਾਬ ਦੀ ਹੋਰ ਵੱਡੀ ਸਿਆਸਤ ਦੇ ਵਿੱਚ ਆਪਣਾ ਯੋਗਦਾਨ ਦੇਣ, ਪੰਜਾਬ ਲੈਵਲ ਤੇ ਅੱਗੇ ਆਉਣ। ਗਿੱਦੜਬਾਹਾ ਲੈਵਲ ਤੇ ਉਹਨਾਂ ਨੇ ਤਾਂ ਕੰਮ ਕਰ ਹੀ ਰਿਹਾ ਤੇ ਅਸੀਂ ਦਿਲੋਂ ਉਹਨਾਂ ਦੇ ਨਾਲ ਆ, ਸਪੋਰਟ ਕਰਦੇ ਹਾਂ। ਧੰਨਵਾਦ ਜੀ।